ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲਬਾਤ ਕਰਨੀ ਹੈ ਬਈ ਕਿਸਾਨ ਵੀਰ ਜਿਹੜਾ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਜਿਹੜਾ ਟਰਾਂਸਫਾਰਮ, ਬਿਜਲੀ ਵਾਲੇ ਟਰਾਂਸਫਾਰਮ, ਉਹ ਕਿਵੇਂ ਲੈ ਸਕਦੇ ਆ। ਤੇ ਇੱਕ ਦੋ ਵੀਰਾਂ ਨੇ ਆਪਾਂ ਨੂੰ ਇਹ ਮੈਸੇਜ ਕੀਤਾ ਵੀ ਅਸੀਂ ਜਿਹੜਾ ਕੁਨੈਕਸ਼ਨ ਸ਼ਿਫਟ ਕਰਵਾਉਣਾ ਤਾਂ ਉਹ ਅਸੀਂ ਕਿਵੇਂ ਕਰਵਾਈਏ, ਕਿੰਨਾ ਖਰਚਾ ਲੱਗਦਾ। ਸੋ ਉਹਦੇ 'ਤੇ ਵੀ ਆਪਾਂ ਗੱਲਬਾਤ ਕਰਨੀ ਕਿ ਆਪਾਂ ਫ੍ਰੀ ਦੇ ਵਿੱਚ ਜਿਹੜਾ ਕੁਨੈਕਸ਼ਨ ਸ਼ਿਫਟ ਕਿਵੇਂ ਕਰਵਾ ਸਕਦੇ ਹਾਂ। ਸੋ ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਪਹਿਲੀ ਵਾਰ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਤੁਸੀਂ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾਵਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਵੀਰ ਦੀ ਜਾਣਕਾਰੀ ਕੰਮ ਆ ਸਕੇ, ਜਿਹੜਾ ਫਾਲਤੂ ਖਰਚਾ ਕਿਸਾਨ ਵੀਰਾਂ ਦਾ ਉਹ ਬਚ ਸਕੇ। ਕਿਉਂਕਿ ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨਾ ਹੋਰ ਵੀਰਾਂ ਤੱਕ ਵੀਡੀਓ ਪਹੁੰਚ ਜਾਂਦੀ ਆ ਤੇ ਉਹ ਵੀ ਆਪਣੇ ਭਰਾ ਜਿਹੜਾ ਬਿਨਾਂ ਖਰਚੇ ਤੋਂ ਜਿਹੜਾ ਇੱਦਾਂ ਦੇ ਸਰਕਾਰੀ ਕੰਮ ਕਰਵਾ ਸਕਦੇ ਆ। ਕਿਉਂਕਿ ਆਪਾਂ ਖੇਤੀਬਾੜੀ ਨਾਲ ਰਿਲੇਟਡ ਜਾਂ ਕਿਸਾਨਾਂ ਰਿਲੇਟਡ ਇੱਦਾਂ ਦੀਆਂ ਕੁਝ ਸਕੀਮਾਂ ਵਾਲੀਆਂ ਵੀਡੀਓ ਆਪਣੇ ਚੈਨਲ 'ਤੇ ਪਾਉਂਦੇ ਰਹਿੰਦੇ ਆ, ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਹਰ ਇੱਕ ਵੀਰ ਦੀ ਜਾਣਕਾਰੀ ਕੰਮ ਆਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਕਰਦੇ ਹਾਂ ਜੇਕਰ ਕੁਨੈਕਸ਼ਨ ਸ਼ਿਫਟ ਕਰਵਾਉਣਾ, ਕਿਉਂਕਿ ਕਾਫੀ ਵੀਰਾਂ ਦੇ ਮੈਸੇਜ ਵੀ ਆਉਂਦੇ ਆ ਤੇ ਵੀ ਆਪਾਂ ਸ਼ਿਫਟ ਕਰਵਾਉਣਾ, ਕਿਉਂਕਿ ਕਈ ਕਾਰਨ ਹੁੰਦੇ ਸ਼ਿਫਟ ਕਰਵਾਉਣ ਦੇ। ਜੇਕਰ ਕਾਰਨਾਂ ਦੀ ਗੱਲ ਕਰੀਏ ਤੇ ਕਈ ਵਾਰ ਆਪਣਾ ਜਿਹੜਾ ਬੋਰ ਜਾਂ ਟਿਊਬਵੈੱਲ ਦਾ, ਬੋਰ ਦਾ ਪਾਣੀ ਜਿਹੜਾ ਮਾੜਾ ਨਿਕਲ ਆਉਂਦਾ, ਜਾਂ ਆਪਣਾ ਬੋਰ ਬਹਿ ਜਾਂਦਾ, ਜਾਂ ਫਿਰ ਕਈ ਵਾਰ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਿਹੜਾ ਟਰਾਂਸਫਾਰਮ ਸ਼ਿਫਟ ਕਰਨਾ ਹੁੰਦਾ ਤਾਂ ਉੱਥੇ ਵੀ ਆਪਾਂ ਨੂੰ ਜਿਹੜਾ ਕੁਨੈਕਸ਼ਨ ਸ਼ਿਫਟ ਕਰਵਾਉਣਾ ਪੈਂਦਾ। ਅਤੇ ਕਈ ਕਿਸਾਨ ਭਰਾ ਜਿੱਦਾਂ ਆਪਾਂ ਜ਼ਮੀਨ ਇੱਕ ਦੂਜੇ ਕਿਸਾਨ ਭਰਾ ਨੂੰ ਵੇਚ ਦਿੰਦੇ ਹਾਂ, ਤਾਂ ਉਹ ਵੀ ਫਿਰ ਆਪਾਂ ਨੂੰ ਜਿਹੜਾ ਦੂਜੇ ਕਿਸਾਨ ਭਰਾ ਦੇ ਨਾਂ 'ਤੇ ਜਿਹੜਾ ਕੁਨੈਕਸ਼ਨ ਹੁੰਦਾ, ਉਹਨੂੰ ਆਪਣੇ ਨਾਂ 'ਤੇ ਸ਼ਿਫਟ ਕਰਵਾਉਣਾ ਹੁੰਦਾ। ਸੋ ਇੱਦਾਂ ਦੇ ਕਈ ਕਾਰਨ ਹੁੰਦੇ ਕਿ ਜਿਹਦੇ ਕਰਕੇ ਕਿਸਾਨ ਵੀਰਾਂ ਨੂੰ ਜਿਹੜਾ ਕੁਨੈਕਸ਼ਨ ਸ਼ਿਫਟ ਕਰਵਾਉਣਾ ਪੈਂਦਾ ਅਤੇ ਕਾਫੀ ਜ਼ਿਆਦਾ ਮੋਟੀ ਰਕਮ ਵੀ ਕਿਸਾਨ ਵੀਰਾਂ ਤੋਂ ਜਿਹੜੀ ਵਸੂਲੀ ਜਾਂਦੀ ਹੈ। ਅਤੇ ਕਿਸਾਨ ਵੀਰ ਕਿੱਥੋਂ ਤੱਕ, ਯਾਨੀ ਕਿ ਕਿੰਨੇ ਮੀਟਰ ਜਾਂ ਕਿੰਨੇ ਕਿੱਲਿਆਂ ਤੱਕ ਜਿਹੜਾ ਆਪਾਂ ਫ੍ਰੀ ਦੇ ਵਿੱਚ ਜਿਹੜਾ ਕੁਨੈਕਸ਼ਨ ਸ਼ਿਫਟ ਕਰਵਾ ਸਕਦੇ ਹਾਂ ਬਿਨਾਂ ਆਪਾਂ ਖਰਚਾ ਦਿੱਤੇ। ਸੋ ਕਿਸਾਨ ਭਰਾਵੋ, ਜਿੱਦਾਂ ਆਪਾਂ ਗੱਲ ਕਰੀਏ, ਜੇਕਰ ਤੁਸੀਂ ਵੈਸੇ ਤਾਂ ਇਹਦੀਆਂ ਕੁਝ ਆਪਾਂ ਨੂੰ ਸ਼ਰਤਾਂ ਪੂਰੀਆਂ, ਆਪਾਂ ਸਰਕਾਰੀ ਯਾਨੀ ਕਿ ਆਪਣੇ ਜਿੰਨੇ ਵੀ ਕਾਗਜ਼ ਪੱਤਰ, ਸਰਕਾਰੀ ਸ਼ਰਤਾਂ ਜਿਹੜੀਆਂ ਹੁੰਦੀਆਂ ਕੁਨੈਕਸ਼ਨ ਸ਼ਿਫਟ ਕਰਵਾਉਂਦੇ, ਉਹਦੇ ਵਿੱਚ ਪੂਰੇ ਹੋਣੇ ਚਾਹੀਦੇ ਆ। ਅਤੇ ਕੁਝ ਆਪਾਂ ਨੂੰ ਕਾਰਨ ਵੀ ਦੱਸਣੇ ਪੈਂਦੇ ਜਿਹਦੇ ਕਰਕੇ ਆਪਾਂ ਨੂੰ ਐਪਲੀਕੇਸ਼ਨ ਦੇਣੀ ਪੈਂਦੀ ਆ ਵੀ ਇਸ ਕਾਰਨ ਕਰਕੇ, ਮੰਨ ਕੇ ਚਲੋ ਤੁਸੀਂ ਤੁਹਾਡਾ ਪਾਣੀ ਮਾੜਾ, ਤਾਂ ਤੁਹਾਨੂੰ ਉਹਦੀ ਐਪਲੀਕੇਸ਼ਨ ਦੇਣੀ ਵੀ ਸਾਡਾ ਪਾਣੀ ਮਾੜਾ ਸੀ, ਅਸੀਂ ਦੂਜੀ ਜਗ੍ਹਾ 'ਤੇ ਬੋਰ ਕਰਵਾਇਆ ਜਾਂ ਟਿਊਬਵੈੱਲ ਲਗਾਇਆ, ਤਾਂ ਉਹਦੇ ਕਰਕੇ ਅਸੀਂ ਜਿਹੜਾ ਕੁਨੈਕਸ਼ਨ ਸ਼ਿਫਟ ਕਰਵਾ ਰਹੇ ਹਾਂ। ਕਾਪੀ ਆਪਣੇ ਕੋਲ ਕਨੈਕਸ਼ਨ ਦੀ ਹੋਣੀ ਚਾਹੀਦੀ ਆ, ਇਹ ਜ਼ਰੂਰੀ ਆ। ਇੱਕ ਮਿੱਟੀ ਦੇ ਪਾਣੀ ਦੀ ਜਿਹੜੀ ਟੈਸਟਿੰਗ ਰਿਪੋਰਟ ਹੁੰਦੀ, ਉਹ ਹੋਣੀ ਜ਼ਰੂਰੀ ਆ। ਸੋ ਬਾਕੀ ਹੋਰ ਵੀ ਤੁਹਾਡੇ ਤੋਂ ਡਾਕੂਮੈਂਟ ਮੰਗ ਸਕਦੇ ਆ। ਤਾਂ ਇਹ ਜਿਹੜੀਆਂ ਸ਼ਰਤਾਂ ਆਪਾਂ ਸਰਕਾਰੀ ਪੂਰੀਆਂ ਕਰਕੇ ਤਾਂ ਇੱਕ ਕਿੱਲੇ ਤੱਕ, ਯਾਨੀ ਕਿ ਇੱਕ ਕਿੱਲੇ ਤੋਂ ਦੂਜੇ ਕਿੱਲੇ ਦੇ ਵਿੱਚ ਆਪਾਂ ਜਿਹੜਾ 70 ਮੀਟਰ ਤੱਕ ਜਿਹੜਾ ਕਨੈਕਸ਼ਨ ਆਪਣਾ ਸ਼ਿਫਟ ਕਰਵਾ ਸਕਦੇ ਹਾਂ। ਇਹ ਬਿਲਕੁਲ ਫ੍ਰੀ ਦੇ ਵਿੱਚ, ਇਹ 'ਤੇ ਕੋਈ ਖਰਚਾ ਨਹੀਂ ਲੱਗਦਾ। ਸੋ ਬਾਕੀ ਜੇਕਰ ਇਸ ਤੋਂ ਵੱਧ ਆਪਾਂ ਸ਼ਿਫਟ ਕਰਵਾਉਣਾ ਤਾਂ ਉਹ ਫਿਰ ਜਿੱਦਾਂ ਵੀ ਆਪਣੇ ਏਰੀਏ ਦੇ ਹਿਸਾਬ ਨਾਲ ਤੁਸੀਂ ਐਕਸਮਨ ਜਾਂ sdo ਨਾਲ ਜਿਹੜੀ ਦਰਖਾਸਤ ਜਾਂ ਐਪਲੀਕੇਸ਼ਨ ਦੇ ਕੇ ਤਾਂ ਉੱਥੋਂ ਤੁਸੀਂ ਕਨਫਰਮ ਕਰ ਸਕਦੇ ਜੇ ਵੀ ਅਸੀਂ ਇੱਦਾਂ ਇੱਦਾਂ ਸ਼ਿਫਟ ਕਰਾਉਣਾ, ਉਹਦਾ ਕਾਰਨ ਦੱਸ ਕੇ ਤਾਂ ਉਹ ਤੁਹਾਡਾ ਕਨੈਕਸ਼ਨ ਜਿਹੜਾ ਸ਼ਿਫਟ ਹੋ ਜਾਊਗਾ।
ਸੋ ਅੱਗੇ ਗੱਲ ਆ ਜਾਂਦੀ ਫ੍ਰੀ ਆਪਾਂ ਜਿਹੜੇ ਟਰਾਂਸਫਾਰਮ ਲੈਣੇ ਆ, ਕਿਉਂਕਿ ਆਪਾਂ ਜਾਣਦੇ ਵੀ ਕਿ ਕਿਸੇ ਨਾ ਕਿਸੇ ਕਾਰਨ ਜਿਹੜਾ ਆਪਣਾ ਬਿਜਲੀ ਵਾਲਾ, ਟਿਊਬ ਵਾਲਾ, ਜਿਹੜਾ ਮੋਟਰ ਵਾਲਾ ਟਰਾਂਸਫਾਰਮ ਹੁੰਦਾ, ਉਹ ਸੜ ਜਾਂਦਾ। ਅਤੇ ਉਹ ਆਪਾਂ ਬਿਜਲੀ ਘਰ ਜਾਂਦੇ ਅਤੇ ਉੱਥੇ ਆਪਾਂ ਛੋਟੇ ਮੋਟੇ ਮੁਲਾਜ਼ਮ ਨੂੰ ਮਿਲ ਲੈਂਦੇ ਹਾਂ। ਅਸਲ ਦੇ ਵਿੱਚ ਜਿਹੜੇ ਮੁਲਾਜ਼ਮ ਨੂੰ ਆਪਾਂ ਮਿਲਣ ਦੀ ਜ਼ਰੂਰਤ ਹੁੰਦੀ ਜਾਂ ਜਿੱਥੇ ਦਰਖਾਸਤ ਦੇਣੀ ਹੁੰਦੀ ਆਪਾਂ ਟਰਾਂਸਫਾਰਮਰ ਸੜੇ ਦੀ ਕਿ ਸਾਡਾ ਟਰਾਂਸਫਾਰਮਰ ਸੜ ਗਿਆ, ਸਾਨੂੰ ਨਵਾਂ ਦਿੱਤਾ ਜਾਵੇ, ਤਾਂ ਉਹਨੂੰ ਆਪਾਂ ਮਿਲਦੇ ਨਹੀਂ। ਆਪਾਂ ਛੋਟੇ ਮੋਟੇ ਮੁਲਾਜ਼ਮ ਨੂੰ ਮਿਲ ਕੇ ਅਤੇ ਉੱਥੇ ਆਪਾਂ ਜਿਹੜਾ ਉਹਨੂੰ ਕਹਿ ਦਿੰਦੇ ਅਤੇ ਆਪਣੇ ਤੋਂ ਜਿਹੜਾ 2-3 ਹਜ਼ਾਰ ਰੁਪਏ ਤੋਂ ਲੈ ਕੇ 5-6 ਹਜ਼ਾਰ ਤੱਕ, ਕਈ ਜਗ੍ਹਾ ਤਾਂ ਆਪਾਂ ਨੂੰ ਜਿਹੜਾ ਟਰਾਂਸਫਾਰਮਰ ਦਾ ਤੇਲ ਵੀ ਪੂਰਾ ਕਰਕੇ ਦੇਣਾ ਪੈਂਦਾ। ਕਿਉਂਕਿ ਪਹਿਲਾਂ ਪਿਛਲੇ 3-4 ਸਾਲ ਪਹਿਲਾਂ ਤੱਕ ਆਪਾਂ ਨੂੰ ਜਿਹੜਾ ਟਰਾਂਸਫਾਰਮਰ ਦਾ ਜਿੰਨਾ ਵੀ ਤੇਲ ਘਟਦਾ ਸੀ, ਉਹ ਆਪਾਂ ਨੂੰ ਪੂਰਾ ਕਰਕੇ ਨਹੀਂ ਸੀ ਦੇਣਾ ਪੈਂਦਾ। ਪਰ ਵਿੱਚ ਉਹ ਕੁਝ ਕਿਸਾਨ ਵੀਰਾਂ ਦੀਆਂ ਗਲਤੀਆਂ ਕਰਕੇ, ਕਿਉਂਕਿ ਕਈ ਕਿਸਾਨ ਵੀਰ ਇੱਦਾਂ ਦੇ ਵੀ ਹੁੰਦੇ ਆ ਜਿਹੜਾ ਟਰਾਂਸਫਾਰਮਰਾਂ 'ਚੋਂ ਤੇਲ ਕੱਢਣਾ ਉਹਨਾਂ ਸ਼ੁਰੂ ਕਰ ਦਿੱਤਾ ਸੀ, ਜਿਹਦੇ ਕਰਕੇ ਫਿਰ ਹੁਣ ਦੂਜੇ ਜਿਹੜੇ ਸਹੀ ਕਿਸਾਨ ਹੁੰਦੇ ਆ ਉਹਨਾਂ ਨੂੰ ਇਹਦੀ ਮਾਰ ਪੈਂਦੀ ਆ। ਤਾਂ ਹੁਣ ਜਿਹੜਾ ਉਹਨਾਂ ਬਿਜਲੀ ਵਿਭਾਗ ਨੇ ਲਗਭਗ ਕਰ ਦਿੱਤਾ ਵੀ ਤੁਹਾਨੂੰ ਟਰਾਂਸਫਾਰਮਰ ਦਾ ਤੇਲ ਜਿਹੜਾ ਪੂਰਾ ਕਰਕੇ ਦੇਣਾ ਪਊਗਾ, ਕਿਉਂਕਿ ਵੈਸੇ ਜੇਕਰ ਸੀਲ ਨਾ ਖੁੱਲ੍ਹੀ ਹੋਵੇ ਤਾਂ ਉੱਥੇ ਜਿਹੜਾ ਆਪਾਂ ਟਰਾਂਸਫਾਰਮਰ ਦੇ ਵਿੱਚ ਜਿਹੜਾ ਥੋੜ੍ਹਾ ਬਹੁਤ ਤੇਲ ਸੜ ਜਾਂਦਾ ਜਾਂ ਬੁਸ਼ਾਂ ਰਾਹੀਂ ਲੀਕ ਹੋ ਜਾਂਦਾ, ਤਾਂ ਉਹਦੀ ਭਰਪਾਈ ਜਿਹੜੀ ਬਿਜਲੀ ਮਹਿਕਮਾ ਆਪਣੇ ਤੌਰ 'ਤੇ ਕਰਦਾ ਸੀ ਜਾਂ ਕੰਪਨੀ ਜਿਹੜੀ ਟਰਾਂਸਫਾਰਮ ਬਣਾਉਂਦੀ ਆ ਉਹ ਆਪਣੇ ਤੌਰ 'ਤੇ ਕਰ ਲੈਂਦੀ ਸੀ। ਉਹ 'ਤੇ ਕਿਸਾਨ ਵੀਰ ਨੂੰ ਕੋਈ ਵੀ ਤੇਲ ਦਾ ਖਰਚਾ ਜਾਂ ਤੇਲ ਪਾ ਕੇ ਨਹੀਂ ਦੇਣਾ ਪੈਂਦਾ। ਤਾਂ ਜੇਕਰ ਕਿਸਾਨ ਭਰਾਵੋ ਤੁਸੀਂ ਫ੍ਰੀ ਦੇ ਵਿੱਚ ਟਰਾਂਸਫਾਰਮਰ ਲੈਣਾ ਜਦੋਂ ਤੁਹਾਡਾ ਟਰਾਂਸਫਾਰਮਰ ਸੜ ਜਾਂਦਾ, ਅਤੇ ਆਪਾਂ ਜਿਹੜੀ ਦਰਖਾਸਤ ਦੇਣੀ ਹੁੰਦੀ ਆ ਐਕਸੀਅਮ ਅਤੇ sdo ਨੂੰ, ਤਾਂ ਆਪਾਂ ਜਿਹੜੇ ਥੱਲੇ ਮੁਲਾਜ਼ਮਾਂ ਨੂੰ ਮਿਲਦੇ ਰਹਿੰਦੇ, ਉਹਦੇ ਕਰਕੇ ਆਪਣਾ ਜਿਹਨੂੰ ਖਰਚਾ ਪੈਂਦਾ। ਜੇਕਰ ਤੁਸੀਂ ਦਰਖਾਸਤ ਦੇ ਐਪਲੀਕੇਸ਼ਨ ਦੇਣੀ ਆ ਤਾਂ ਐਕਸੀਅਮ ਅਤੇ sdo ਨੂੰ ਦਿਓ ਕਿ ਸਾਡਾ ਇੱਦਾਂ ਦਾ ਟਰਾਂਸਫਾਰਮਰ ਸੜ ਗਿਆ ਅਤੇ ਸਾਨੂੰ ਟਰਾਂਸਫਾਰਮਰ ਦਿੱਤਾ ਜਾਵੇ, ਤਾਂ ਉੱਥੇ ਤੁਹਾਨੂੰ ਜਿਹੜਾ ਕੋਈ ਵੀ ਖਰਚਾ ਨਹੀਂ, ਪਰ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਜਿਹੜਾ ਟਰਾਂਸਫਾਰਮ ਆਪਣਾ ਲੈ ਸਕਦੇ ਜੇ। ਜਿਹੜਾ ਗੱਡੀ ਦਾ ਕਿਰਾਇਆ ਵਗੈਰਾ ਵੀ ਉਹ ਵੀ ਜਿਹੜਾ ਸਰਕਾਰੀ ਹੁੰਦਾ, ਉਹ ਵੀ ਤੁਹਾਨੂੰ ਨਹੀਂ ਦੇਣਾ ਪਵੇਗਾ। ਤਾਂ ਇਸ ਤਰੀਕੇ ਤੁਸੀਂ ਜਿਹੜਾ ਫ੍ਰੀ ਦੇ ਵਿੱਚ ਟਰਾਂਸਫਾਰਮਰ ਲੈ ਸਕਦੇ। ਬਾਕੀ ਆਪਾਂ ਨੂੰ ਪਤਾ ਹੀ ਆ ਬਈ ਜੇਕਰ ਆਪਾਂ ਥੱਲੇ ਮੁਲਾਜ਼ਮਾਂ ਨੂੰ ਮਿਲਦੇ ਤਾਂ ਉੱਥੇ ਆਪਾਂ ਨੂੰ ਕਿੰਨਾ ਜਿਹੜੇ ਧੋਖਾਧੜੀ ਅਤੇ ਰਿਸ਼ਵਤ ਖੋਰੀ ਦਾ ਅੱਜ ਕੱਲ੍ਹ ਹੈਗਾ, ਅਤੇ ਉਹ ਆਪਾਂ ਨੂੰ ਪੈਸੇ ਵੀ ਕਾਫੀ ਜ਼ਿਆਦਾ ਭਰਨੇ ਪੈਂਦੇ। ਇਸ ਚੀਜ਼ ਤੋਂ ਬਚਣ ਵਾਸਤੇ ਜਿਹੜਾ ਬਿਲਕੁਲ ਸਹੀ ਮੁਲਾਜ਼ਮ ਨਾਲ ਮਿਲੋ। ਇਸ ਕਰਕੇ ਜਿਹੜਾ ਤੁਹਾਡਾ ਖਰਚਾ, ਜਿਹੜਾ ਫਾਲਤੂ ਖਰਚਾ ਹੈ, ਲੁੱਟ ਹੁੰਦੀ ਹੈ, ਉਹ ਤੋਂ ਤੁਸੀਂ ਬਚ ਸਕਦੇ ਜੀ। ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।